ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। भगवंत मान साहब, आपका असली मुखौटा चेहरा, आप कोशिश करते हैं कि लोगों को ना पता चले कि आपका असली मुखौटा चेहरा जो आजकल दिल्ली के लिए चलता है, लेकिन आपकी वोटों से पहले की हुई बातें, जो लोगों के साथ वादे किए थे, वो आपको प्रॉब्लम में डाल जाते हैं। ਸੋ ਤੁਸੀਂ ਹੀ ਕਿਹਾ ਸੀ ਕਿ ਪੁਲਿਸ ਵਾਲੇ ਵੀ ਕਦੇ ਅਣਪਛਾਤੇ ਹੋਏ ਆ। ਬਰਗਾੜੀ ਮਾਮਲੇ ਦੇ ਵਿੱਚ ਜੋ ਹੋਇਆ, ਬਹਿਬਲ ਜੋ ਗੋਲੀਕਾਂਡ ਹੋਇਆ, ਉਸ ਦੇ ਵਿੱਚ ਕਿਹਨੇ ਕਿਹਾ ਸੀ ਕਿ ਪੁਲਿਸ ਵਾਲੇ ਵੀ ਕਦੇ ਅਣਪਛਾਤੇ ਹੋਏ ਆ? ਹੁਣ ਦੱਸੋ ਕਿ ਪੁਲਿਸ ਵਾਲੇ ਵੀ ਕਦੇ ਅਣਪਛਾਤੇ ਹੋਏ ਆ? ਸ਼ੁਭਕਰਨ ਮਾਮਲੇ ਦੇ ਵਿੱਚ ਇੱਕ ਤਾਂ ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿੰਨਾ ਚਿਕਰ ਇਨਸਾਫ ਨਹੀਂ ਮਿਲਦਾ, ਓਨਾ ਚਿਕਰ ਅਸੀਂ ਸ਼ੁਭਕਰਨ ਦਾ ਜਿਹੜਾ ਉਹ ਸੰਸਕਾਰ ਨਹੀਂ ਕਰਾਂਗੇ। ਸੋ ਹੁਣ ਇਨਸਾਫ ਮਿਲਿਆ। ਕੀ ਮਿਲਿਆ? ਕਿ ਜਿਹੜਾ ਅਣਪਛਾਤੇ ਪੁਲਿਸ ਵਾਲਿਆਂ ਤੇ ਪਰਚਾ ਦਰਜ। ਮਤਲਬ ਇਸ FIR ਦਾ ਕਰੋਗੇ ਕੀ? ਕੀ ਇਹਦਾ ਹੱਲ ਕੀ ਹੈ ਅਗਾਂਹ? ਮਤਲਬ ਕੀ ਇਹਦਾ ਰਿਜ਼ਲਟ ਕੀ ਹੈ, ਐਂਡ ਕੀ ਹੈ ਇਹਦਾ? ਤੇ ਭਗਵੰਤ ਮਾਨ ਸਾਹਿਬ, ਫਿਰ ਹੁਣ ਤੁਸੀਂ ਹਰਿਆਣਾ ਪੁਲਿਸ ਤੇ ਮੁਕੱਦਮਾ ਕਿਉਂ ਨਹੀਂ ਦਰਜ ਕੀਤਾ? ਬਾਏ ਨੇਮ ਕਿਉਂ ਨਹੀਂ ਮੁਕੱਦਮਾ ਦਰਜ ਕੀਤਾ? ਹੁਣ ਪੁਲਿਸ ਅਣਪਛਾਤੀ ਕਿਵੇਂ ਹੋ ਗਈ? ਮਤਲਬ ਇਹ ਕਿ ਜੋ ਤੁਸੀਂ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ, ਉਹ ਸੀ, ਤੇ ਜੋ ਤੁਸੀਂ ਹੁਣ ਕਰਦੇ ਹੋ, ਉਹ ਹੈ। ਮਤਲਬ ਅਸਲੀਅਤ ਤੁਹਾਡੀ ਹੁਣ ਵਾਲੀ ਆ, ਤੇ ਪਹਿਲਾਂ ਵਾਲੀਆਂ ਜਿਹੜੀਆਂ ਤੁਹਾਡੀਆਂ ਗੱਲਾਂ ਉਹ ਤੇ ਹੁਣ ਵਾਲੀਆਂ ਗੱਲਾਂ ਮਿਲਾ ਕੇ ਪਤਾ ਲੱਗਦਾ ਕਿ ਤੁਸੀਂ ਹੁਣ ਉਹ ਨਹੀਂ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਹੁਣ ਇਨਸਾਫ ਮਿਲ ਜੂ? ਪੈਸੇ ਦੇ ਕੇ, ਨੌਕਰੀ ਦੇ ਕੇ, ਮਤਲਬ ਤੁਸੀਂ ਜਿੰਨੇ ਮਰਜ਼ੀ ਮਾਵਾਂ ਦੇ ਪੁੱਤ ਮਰਾਈ ਜਾਓ ਜਾਂ ਮਾਰੀ ਜਾਓ, ਤੇ ਪੈਸਾ ਤੁਹਾਡੇ ਕੋਲੇ ਵਾਧੂ ਆ ਤੇ ਤੁਸੀਂ ਦੇ ਦਿਆ ਕਰੋ। ਜਿਹੜਾ ਰੌਲਾ ਪਾ ਲਿਆ ਕਰੇ ਉਹਨੂੰ ਦੇ ਦਿਆ ਕਰੋ, ਜਿਹੜਾ ਨਾ ਪਾਇਆ ਕਰੇ ਨਾ ਦੇ ਦਿਆ ਕਰੋ। ਕਈ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਨੂੰ ਤੁਸੀਂ ਸਿਰਫ ਤੇ ਸਿਰਫ ਪੈਸੇ ਦਾ ਐਲਾਨ ਹੀ ਕੀਤਾ, ਪੈਸਾ ਹਜੇ ਤੱਕ ਮਿਲਿਆ ਨਹੀਂ। ਨੌਕਰੀ ਦਾ ਐਲਾਨ ਹੀ ਕੀਤਾ, ਨੌਕਰੀ ਹਜੇ ਤੱਕ ਮਿਲੀ ਨਹੀਂ। ਇਹ ਅਸਲੀਅਤ ਆ। ਸੋ ਮੈਂ ਇਹੀ ਪੁੱਛਣਾ ਚਾਹੁੰਦਾ ਜਥੇਬੰਦੀਆਂ ਨੂੰ ਕਿ ਹੁਣ ਇਨਸਾਫ ਮਿਲ ਜੂ? ਹਰਿਆਣਾ ਪੁਲਿਸ ਆ ਜਿਹੜੀ ਜਾਂ ਦੂਜੇ ਸਟੇਟਾਂ ਦੇ ਲੋਕ ਆ ਜਿਹੜੇ, ਉਹ ਇੱਧਰ ਆ ਕੇ ਨੌਕਰੀਆਂ ਕਰਦੇ ਆ ਸ਼ਰੇਆਮ। ਪੰਜਾਬ ਦੇ ਲੋਕਾਂ ਨੂੰ ਛੱਡ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ। ਫਿਰ ਦੂਜੇ ਸਟੇਟਾਂ ਦੇ ਜਿਹੜੇ ਹੈਗੇ ਆ ਲੋਕ, ਉਹ ਇੱਧਰ ਆ ਕੇ ਜ਼ਮੀਨ ਵੀ ਲੈ ਸਕਦੇ ਆ, ਸਾਰਾ ਕੁਝ ਕਰ ਸਕਦੇ ਆ, ਪ੍ਰਾਪਰਟੀ ਲੈ ਸਕਦੇ ਆ, ਬਿਜ਼ਨਸ ਕਰ ਸਕਦੇ ਆ, ਪਰ ਆਪਾਂ ਉੱਧਰ ਜਾ ਕੇ ਕੁਝ ਨਹੀਂ ਕਰ ਸਕਦੇ।
ਇਹਦਾ ਮਤਲਬ ਉਹ ਆਪਣੇ ਤੇ ਪਰਚੇ ਤੇ ਪਰਚਾ ਕਰ ਰਹੇ ਆ। ਖੱਟਰ ਤੇ ਪਰਚਾ ਦਰਜ ਕਰ ਦਿਓ, ਕਰਵਾ ਤਾਂ ਉਹੀ ਰਿਹਾ ਨਾ, ਉਹਦੇ ਅੰਡਰ ਹੀ ਚੱਲ ਰਿਹਾ ਨਾ, ਸਰਕਾਰ ਤਾਂ ਉਹਦੀ ਆ ਨਾ, ਕਿਉਂ ਨਹੀਂ ਕਰਦੇ? ਇਹਦਾ ਮਤਲਬ ਤੁਸੀਂ ਅੰਦਰ ਖਾਤੇ ਰਲੇ ਹੋਏ ਹੋ, ਤੁਸੀਂ ਤਮਾਸ਼ਾ ਦੇਖਦੇ ਹੋ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਉਹ ਬੰਬ ਸਿੱਟ ਰਹੇ ਆ, ਉਹਨਾਂ ਤੇ ਕਰੋ ਪਰਚੇ ਦਰਜ। ਉਹ ਕਿਸਾਨਾਂ ਕੋਲੇ ਕੀ ਹੈ? ਕਿਸਾਨਾਂ ਨੇ ਤਾਂ ਗੋਲੀ ਚਲਾ ਨਹੀਂ ਦਿੱਤੀ। ਤੁਹਾਡਾ ਕੀ ਪਤਾ ਐਂਡ ਤੇ ਆ ਕੇ ਕਹਿ ਦਿਓ ਕਿ ਕਿਸਾਨਾਂ ਦਾ ਹੀ ਕੋਈ ਬੰਦਾ ਸੀਗਾ, ਉਹਨੇ ਗੋਲੀ ਚਲਾਤੀ, ਅਣਪਛਾਤਿਆਂ ਦੇ ਵਿੱਚ ਪਾਇਆ ਹੋਵੇ, ਕੋਈ ਪਤਾ ਥੋੜ੍ਹੀ ਹੈ ਤੁਹਾਡਾ। ਉਹ ਬੋਰੀਆਂ 'ਚ ਪਾ ਪਾ ਕੇ ਨੌਜਵਾਨਾਂ ਨੂੰ ਲਈ ਜਾਂਦੇ ਆ, ਬਾਅਦ 'ਚ ਸਿੱਟ ਵੀ ਦਿੰਦੇ ਆ, ਲੱਤਾਂ ਬਾਹਾਂ ਵੀ ਤੋੜ ਦਿੰਦੇ ਆ, ਪਰਚੇ ਵੀ ਦਰਜ ਕਰ ਦਿੰਦੇ ਆ, ਫਿਰ ਵੀ ਕਹਿੰਦੇ ਅਸੀਂ ਕੁਛ ਨਹੀਂ ਕੀਤਾ। ਤੇ ਤੁਸੀਂ ਕੀ ਕੀਤਾ? ਤੁਸੀਂ ਕੱਖ ਵੀ ਨਹੀਂ ਕੀਤਾ। ਸੋ ਉਹ ਪੰਜਾਬ ਦੇ ਵਿੱਚ ਆ ਕੇ ਕੁਛ ਵੀ ਕਰ ਸਕਦੇ ਆ ਤੁਹਾਡੇ ਸਿਰ ਤੇ, ਤੇ ਤੁਸੀਂ ਉਹਨਾਂ ਦੇ ਏਰੀਏ ਦੇ ਵਿੱਚ ਜਾ ਕੇ ਕੁਛ ਨਹੀਂ ਕਰ ਸਕਦੇ। ਖੱਟਰ ਨੇ ਕਿੰਨੇ ਪੰਜਾਬ ਦੇ ਲੋਕਾਂ ਦੇ ਪਰਚੇ ਦਰਜ ਕੀਤੇ, ਕਿੰਨੇ ਮੀਡੀਆ ਵਾਲਿਆਂ ਦੇ ਪੇਜ ਬੰਦ ਕਰਵਾਏ, ਤੁਸੀਂ ਕੁਛ ਬੋਲੇ? ਤੁਸੀਂ ਉਹ ਤੇ ਕੋਈ ਐਕਸ਼ਨ ਲਿਆ? ਨਹੀਂ ਲਿਆ। ਇੱਥੋਂ ਤੁਹਾਡੀ ਅਸਲੀਅਤ ਆ ਜਿਹੜੀ ਜੱਗ ਜ਼ਾਹਰ ਹੁੰਦੀ ਆ। ਤੁਸੀਂ ਕਰਨਾ ਕੁਛ ਨਹੀਂ, ਇਹ ਪਤਾ ਸਾਰਿਆਂ ਨੂੰ, ਕਰਨਾ ਤੁਸੀਂ ਕੁਛ ਨਹੀਂ। ਤੁਸੀਂ ਵੋਟਾਂ ਦੇ ਨੇੜੇ ਜੇ ਇਹੀ ਕਹਿੰਦੇ ਹੁੰਦੇ ਆ ਕਿ ਹਾਂ ਜੀ ਮੈਂ ਤਾਂ ਕਿਸਾਨਾਂ ਨੂੰ ਬਿਠਾ ਰਿਹਾ, ਮੈਂ ਐਂ ਕਰ ਰਿਹਾ, ਮੈਂ ਜਿਉਂ ਕਰ ਰਿਹਾ, ਪਰ ਕਰ ਤੁਸੀਂ ਕੱਖ ਵੀ ਨਹੀਂ ਰਹੇ। ਪਰਚੇ ਦਰਜ ਕਰੋ, ਜੇ ਉਹ ਪਰਚੇ ਦਰਜ ਕਰ ਰਹੇ ਆ ਤਾਂ ਤੁਸੀਂ ਵੀ ਕਰੋ। ਅਲੱਗ ਸਟੇਟ ਆ, ਵੱਖਰੀ ਸਟੇਟ ਆ, ਤੁਸੀਂ ਕਰ ਸਕਦੇ ਹੋ, ਸਾਰਾ ਕੁਝ ਕਰ ਸਕਦੇ ਆ, ਪਰ ਤੁਸੀਂ ਕਰਨਾ ਨਹੀਂ ਚਾਹੁੰਦੇ। ਕਿਉਂ ਨਹੀਂ ਕਰਨਾ ਚਾਹੁੰਦੇ? ਕਿਉਂਕਿ ਤੁਸੀਂ ਅੰਡਰ ਦਿੱਲੀ ਦੇ ਚੱਲ ਰਹੇ ਆ। ਹਰਿਆਣਾ ਉਹ ਵੀ ਅੰਡਰ ਦਿੱਲੀ ਦੇ ਚੱਲ ਰਿਹਾ, ਤੇ ਫਿਰ ਤੁਸੀਂ ਕਿਸ ਤਰ੍ਹਾਂ ਕਰੋਗੇ? ਸੋ ਸ਼ੁਭ ਕਰਨ ਮਾਮਲੇ ਦੇ ਵਿੱਚ ਚਲੋ ਠੀਕ ਆ, ਘਰਦਿਆਂ ਨੂੰ ਪੈਸੇ ਮਿਲ ਜਾਣਗੇ, ਉਹਨਾਂ ਦੀ ਚੰਗੀ ਜਿਹੜੀ ਅਗਲਾ ਫਿਊਚਰ ਆ ਉਹ ਜਿਹੜਾ ਚੰਗਾ ਨਿਕਲ ਜੂਗਾ। ਪੁੱਤ ਤਾਂ ਨਹੀਂ ਆਉਣਾ, ਭਰਾ ਤਾਂ ਨਹੀਂ ਆਉਣਾ, ਪਰ ਨੌਕਰੀ ਜੇ ਤੁਸੀਂ ਵਾਕਈ ਦੇ ਰਹੇ ਹੋ ਤਾਂ ਵਧੀਆ ਗੱਲ ਆ, ਚਲੋ ਚੰਗੀ ਗੱਲ ਆ। ਪਰ FIR ਦੇ ਮਾਮਲੇ ਦੇ ਵਿੱਚ ਜੋ ਤੁਸੀਂ ਚਲਾਕੀ ਕੀਤੀ ਆ ਤੇ ਜੋ ਜਥੇਬੰਦੀਆਂ ਨੂੰ ਚਲੋ ਪਤਾ ਨਹੀਂ ਕੀ ਲੱਗਿਆ ਉਹਨਾਂ ਨੂੰ, ਕੀ ਉਹਨਾਂ ਨੇ ਸੈਟਿੰਗ ਕੀਤੀ ਆ ਤੁਹਾਡੇ ਨਾਲ, ਕੀ ਗੱਲਬਾਤ ਕੀਤੀ ਆ, ਉਹ ਸਾਨੂੰ ਨਹੀਂ ਪਤਾ। ਪਰ ਮਸਲਾ ਇੱਥੇ ਇਹੀ ਆਉਂਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਕਹਿ ਰਹੇ ਹੋ ਕਿ ਉਹਨੂੰ ਇਨਸਾਫ ਮਿਲਿਆ ਤਾਂ ਠੀਕ ਆ, ਜੇ ਨਹੀਂ ਮਿਲਿਆ ਤਾਂ ਫਿਰ ਜਿਹੜੇ ਦੂਜੇ ਲੋਕ ਆ ਜਿਨ੍ਹਾਂ ਨੇ ਪਿਛਲੀ ਵਾਰੀ ਕਿਸਾਨੀ ਅੰਦੋਲਨ ਦੇ ਵਿੱਚ ਨੁਕਸਾਨ ਕਰਾਇਆ, ਉਹ ਵੀ ਘਰਾਂ 'ਚ ਬੈਠੇ ਆ ਬਹੁਤ, ਉਹ ਕਹਿੰਦੇ ਸਾਨੂੰ ਪੁੱਛਿਆ ਕਿਸੇ ਨੇ ਨਹੀਂ। ਤੇ ਜਿਹੜੇ ਹੁਣ ਨੁਕਸਾਨੇ ਜਾਣਗੇ ਉਹਨਾਂ ਨੂੰ ਵੀ ਜੇ ਤੁਸੀਂ ਨਾ ਪੁੱਛਿਆ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਫਿਊਚਰ ਵੀ ਕੋਈ ਬਹੁਤਾ ਚੰਗਾ ਨਹੀਂ। ਸੋ ਗੱਲਾਂ ਬਾਤਾਂ ਉਹ ਕਰੋ ਜਿਹੜੀਆਂ ਕਰਨ ਯੋਗ ਹੋਣ ਤੇ ਵਾਕਈ ਜਿਹਦਾ ਸਿਰਾ ਕੋਈ ਨਿਕਲੇ। ਜਿਹਦਾ ਕੋਈ ਸਿਰਾ ਨਹੀਂ ਨਾ ਨਿਕਲਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸਾਰੇ ਮੋਰਚੇ ਖਾਲੀ ਮਿਲਦੇ ਆ। ਕਿਉਂ ਮਿਲਦੇ ਆ? ਕਿਉਂਕਿ ਉਹਦਾ ਕੋਈ ਸਿਰਾ ਨਹੀਂ ਨਿਕਲਦਾ। ਤੁਸੀਂ ਕੋਈ ਸਿਰਾ ਨਹੀਂ ਕੱਢਦੇ, ਤੁਸੀਂ ਸੈਟਿੰਗਾਂ ਕਰ ਲੈਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।